ਸੁ ਲੁਧਿਆਣਾ ਦੇ ਡੈਰੀ ਕੰਪਲੈਕਸ ਵਿਖੇ ਇੱਕ ਖਾਸ ਤੌਰ ਤੇ ਉਤਧਾਰਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਮੀਟਿੰਗ ਦੇ ਵਿੱਚ ਉਹਨਾਂ ਨੇ ਦਰਪੇਸ਼ ਆ ਰੀਆਂ ਮੁਸ਼ਕਲਾਂ ਸੰਬੰਧੀ ਜਿਹੜਾ ਕਿ ਗੱਲਬਾਤ ਕੀਤੀ ਹੈ ਪੱਤਰਕਾਰਾਂ ਦੇ ਨਾਲ ਉਹਨਾਂ ਦੱਸਿਆ ਹੈ ਕਿ ਪ੍ਰਦੂਸ਼ਣ ਬੋਰਡ ਅਤੇ ਬਿਜਲੀ ਵਿਭਾਗ ਦੇ ਵੱਲੋਂ ਸਾਨੂੰ ਕੋਈ ਨਾ ਕੋਈ ਨੋਟਿਸ ਭੇਜ ਕੇ ਹੁਣ ਖੱਜਲ-ਕੁਆਰ ਕੀਤਾ ਜਾ ਰਿਹਾ ਹੈ ਜਿਸ ਦੇ ਨਾਲ ਸਮੂਹ ਡੈਰੀ ਭਾਈਚਾਰੇ ਦੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਕਹੇ ਕਿ ਪ੍ਰਦੂਸ਼ਣ ਬੋਰਡ ਵੱਲੋਂ ਗੋਹੇ ਦੇ ਲਿਫਟਿੰਗ ਨੂੰ ਲੈ ਕੇ ਸਾਨੂੰ ਨੋਟਿਸ ਭੇਜੇ ਜਾ ਰਹੇ ਨੇ ਗੋਹੇ ਦੀ ਲਿਫਟਿੰਗ ਕਰਵਾਉਣਾ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਹੈ ਉਹਨਾਂ ਕਹੇ ਕਿ ਜਦੋਂ ਤੱਕ ਸਾਡੇ ਕੋਲ ਗੁਆ ਸੁੱਟਣ ਦੀ ਜਗ੍ਹਾ ਨਹੀਂ ਹੋਏਗੀ ਅਸੀਂ ਆਪਣੀਆਂ ਮੱਜਾ ਦਾ ਗੁਆ ਕਿੱਥੇ ਸੁੱਟਾਂਗੇ ਉਹਨਾਂ ਇਸ ਕੀ ਸਰਕਾਰ ਇਸ ਮਾਮਲੇ 'ਚ ਦਖਲ ਅੰਦਾਜ਼ੀ ਕਰੇ ਤੇ ਇਸ ਦੇ ਵਿੱਚ ਪੈ ਕੇ ਉਹਨਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾਵੇ ਉਹਨਾਂ ਨੇ ਕਿਹਾ ਕਿ ਜੇਕਰ ਗੱਲ ਕਰੀਏ ਡੇਰੀ ਕੰਪਲੈਕਸ ਤਾਜ਼ਪੁਰ ਰੋਡ ਦੀ ਤਾਂ ਨਾ ਤਾਂ ਉਹਨਾਂ ਗਿਆ ਕਿ ਇੱਥੇ ਕੋਈ ਨਿਕਾਸੀ ਦਾ ਪ੍ਰਬੰਧ ਹੈ ਤੇ ਨਾ ਹੀ ਸੀਵਰੇਜ ਤੇ ਨਾ ਹੀ ਨਾਲੀਆਂ ਦਾ ਜਿਸ ਦੇ ਬਾਅਦ ਗੱਟਰ ਭਰ ਜਾਂਦੇ ਨੇ ਗੱਟਰ ਓਵਰਫਲੋ ਹੋ ਕੇ ਗੰਦਾ ਪਾਣੀ ਡੇਰੀਆਂ ਦੇ ਵਿੱਚ ਆ ਜਾਂਦਾ ਹੈ ਲੇਬਰ ਜਾਨਵਰ ਅਤੇ ਹੋਰ ਲੋਕ ਬਿਮਾਰ ਹੋ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਹੁਣ ਅਪੀਲ ਵੀ ਕੀਤੀ ਹੈ ਲੁਧਿਆਣਾ ਲਾਈਫ ਦੇ ਲਈ ਟਿੰਕਾ ਚੜ੍ਹਤੇ ਰਿਪੋਰਟ ਮੈਂ ਸਤਵਿੰਦਰ ਸਿੰਘ ਪ੍ਰੈਜ਼ੀਡੈਂਟ ਤਾਜਪੁਰ ਰੋਟਰੀ ਕੰਪਲੈਕਸ ਤੋਂ ਜੀ ਸਾਡੇ ਪ੍ਰੋਬਲਮ ਮਸਲੇ ਇਹ ਆ ਜੀ ਵੀ ਗੋਹੇ ਤੇ ਪਾਣੀ ਦਾ ਠੀਕ ਆ ਜੀ ਕਾਰਪੋਰੇਸ਼ਨ ਨੇ ਗੋਹਾ ਸਾਡਾ ਚੱਕਣ ਦਾ ਮਸਲਾ ਹੱਲ ਕਰਵਾਇਆ ਸਾਨੂੰ ਬੰਦਾ ਪ੍ਰੋਵਾਈਡ ਕਰਵਾਤਾ ਜਿਹੜਾ ਸਾਡੇ ਕੋਲੋਂ ਪੈਸੇ ਲੈ ਕੇ ਸਾਡੇ ਅੰਦਰੋਂ ਗੋਹਾ ਚੱਕ ਕੇ ਲਿਜਾ ਰਿਹਾ ਵਾ ਜੀ ਤੇ ਪਾਣੀ ਦਾ ਮਸਲਾ ਪਾਣੀ ਕੁਝ ਡੇਰੀਆਂ ਦਾ ਬੁੱਡੇ ਦਰਿਆ ਵਿੱਚ ਜੇ ਜਾ ਰਿਹਾ ਉਹਦਾ ਕਾਰਨ ਇਹ ਆ ਵੀ ਉੱਥੇ ਨਾਲੀਆਂ ਨਹੀਂ ਬਣੀਆਂ ਜੀ ਨਾਲੀਆਂ ਨਾ ਬਣੀਆਂ ਹੋਣ ਕਰਕੇ ਪਾਣੀ ਓਵਰਫਲੋ ਹੋ ਕੇ ਬੁੱਡੇ ਦਰਿਆ 'ਚ ਜਾ ਰਿਹਾ ਅਸੀਂ ਅਪੀਲ ਕਰਦੇ ਹਾਂ ਵੀ ਨਾਲੀਆਂ ਛੇਤੀ ਤੋਂ ਛੇਤੀ ਬਣਾਈਆਂ ਜਾਣ ਵੀ ਪਾਣੀ ਬੁੱਡੇ ਦਰਿਆ 'ਚ ਨਾ ਜਾਵੇ ਤੇ ਸਾਡਾ ਪਾਣੀ ਜਿਹੜਾ ਈਟੀਪੀ ਪਲੈਂਟਾਂ 'ਚ ਜਾਵੇ ਜਿਹੜੇ ਕੱਲ ਨੋਟਿਸ ਕਿਟ ਦਿੱਤੇ ਤੁਹਾਡੇ ਕਨੈਕਸ਼ਨ ਕੱਟਣ ਦੀ ਵੀ ਗੱਲ ਕੀਤੀ ਗਈ ਕਿ ਸਮਝਦੇ ਹੋ ਵੀ ਤੁਹਾਨੂੰ ਜਾਣ ਵੀ ਕਿ ਖੇਜਲ ਖਵਾਇ ਕੀਤਾ ਜਾ ਰਿਹਾ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਜਿਵੇਂ ਕਿ ਅਸੀਂ ਗੋਹਾ ਤਾਂ ਚਕਾਣ ਲੱਗ ਗਏ ਸਾਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਦੇਵੋਗੇ ਅੰਦਰੋਂ ਖਰਚਾ ਭਰਨ ਨੂੰ ਤਿਆਰ ਹਾਂ ਅਸੀਂ ਖਰਚਾ ਭਰਨ ਨੂੰ ਤਿਆਰ ਹਾਂ ਜੀ ਅਸੀਂ ਗੋਹਾ ਚਕਾ ਰਹੇ ਹਾਂ ਠੀਕ ਆ ਜੀ ਸਾਡੇ ਤੇ ਐਫ ਆਈ ਆਰ ਦਰਜ ਕਰਤੀਆਂ ਚਲਾਨ ਸਾਡੇ ਹੋ ਰਹੇ ਨੇ ਰੋਜ਼ ਤੇ ਅਸੀਂ ਬਹੁਤ ਪਰੇਸ਼ਾਨ ਆ ਹੁਣ ਸੀਵਲ ਪੋਲਿਊਸ਼ਨ ਬੋਰਡ ਨੇ ਸਾਡੇ ਸਾਨੂੰ ਨੋਟਿਸ ਕੱਢੇ ਨੇ ਵੀ ਤੁਹਾਡੇ ਬਿਜਲੀ ਦੇ ਕਨੈਕਸ਼ਨ ਵੀ ਕੱਟੇ ਜਾਣਗੇ ਅਸਲ ਸੂਬੇ ਵਿੱਚ ਮਾਨ ਸਰਕਾਰ ਆ ਕਹਿੰਦੇ ਵੀ ਸਾਡੇ ਸਰਕਾਰ ਵਾਲੀ ਕੋਈ ਵੀ ਵਰਗ ਜਿਹੜਾ ਪਰੇਸ਼ਾਨ ਨਹੀਂ ਹੈ ਤੁਸੀਂ ਵੀ ਜਿਵੇਂ ਤੁਹਾਡੀ ਕੋਈ ਛੁੱਟੀ ਨਹੀਂ ਡੈਰੀ ਵਾਲਿਆਂ ਦੀ ਦਿਨ ਦਾ ਤੁਸੀਂ ਕੰਮ ਕਰਦੇ ਹੋ ਤੇ ਸਾਡਾ ਤਾਂ ਜੀ ਸਵੇਰੇ 3 ਵਜੇ ਤੋਂ ਕੰਮ ਸ਼ੁਰੂ ਹੋ ਜਾਂਦਾ ਰਾਤ ਨੂੰ 9 ਵਜੇ ਤੱਕ ਕੰਮ ਸਾਡਾ ਚੱਲਦਾ ਸਭ ਤੋਂ ਲੰਬੀ ਡਿਊਟੀ ਸਾਡੀ ਮਾਲਕਾਂ ਦੀ ਤੇ ਸਾਡੀ ਲੇਬਰ ਦੀ ਆ ਇਹ ਇੰਨੀ ਲੰਬੀ ਡਿਊਟੀ ਕੋਈ ਵੀ ਚਾਹੇ ਫਾਰਮਰ ਆ ਚਾਹੇ ਕੋਈ ਖੇਤੀਬਾੜੀ ਨਾਲ ਜੁੜਿਆ ਹੋਇਆ ਵਾ ਚਾਹੇ ਕੋਈ ਇੰਡਸਟਰੀ ਨਾਲ ਜੁੜਿਆ ਜਿੰਨੀ ਲੰਬੀ ਡਿਊਟੀ ਅਸੀਂ ਦੰਦੇ ਆ ਮੇਰੇ ਹਿਸਾਬ ਨਾਲ ਕੋਈ ਐਡੀ ਲੰਬੀ ਡਿਊਟੀ ਨਹੀਂ ਦੇ ਰਿਹਾ ਅਸੀਂ ਦੇਖੋ ਜੇ ਅਸੀਂ ਦੁੱਧ ਦਾ ਕੰਮ ਕਰਦੇ ਆ ਜੇ ਅਸੀਂ ਪੈਸੇ ਕਮਾ ਰਹੇ ਆ ਅਸੀਂ ਟੋਟਲ ਲੁਧਿਆਣੇ ਸ਼ਹਿਰ ਨੂੰ ਦੁੱਧ ਵੀ ਦੇ ਰਹੇ ਆ ਨਾ ਇਹ ਤਾਂ ਨਹੀਂ ਹੈ ਵੀ ਅਸੀਂ ਵੀ ਸਾਨੂੰ ਜੇ ਕਿਹਾ ਜਾਵੇ ਵੀ ਤੁਸੀਂ ਵੀ ਦੁੱਧ ਮੁਫਤ ਨਹੀਂ ਦੇ ਰਹੇ ਜੇ ਪੈਸੇ ਲੈ ਰਹੇ ਆ ਪਰ ਅਸੀਂ ਆਪਣੇ ਸ਼ਹਿਰ ਨੂੰ ਵਧੀਆ ਦੁੱਧ ਵੀ ਦੇ ਰਹੇ ਆ ਨਾ ਫਰੈਸ਼ ਤਾਜ਼ਾ ਦੁੱਧ ਦੇ ਰਹੇ ਆ ਹਾਂਜੀ ਸਰ ਮੰਗ ਕੀ ਕਰਨੇ ਜਾਂਦੇ ਮਾਨ ਸਰਕਾਰ ਤੋਂ ਮੰਗ ਮੇਰੀ ਮਾਨ ਸਰਕਾਰ ਤੋਂ ਇਹੀ ਆ ਜੀ ਸਾਡੇ ਜਿਹੜੀਆਂ ਮਸਲੇ ਨੇ ਸਾਡੇ ਹੱਲ ਕੀਤੇ ਜਾਣ ਜਿਹੜੀਆਂ ਸਾਡੀਆਂ ਸੜਕਾਂ ਨਹੀਂ ਬਣੀਆਂ ਜਿਹੜੀਆਂ ਸਾਡੀਆਂ ਗਲੀਆਂ ਦੀਆਂ ਨਾਲੀਆਂ ਦੀ ਢਾਲ ਠੀਕ ਨਹੀਂ ਹੈਗੀ ਉਹ ਪ੍ਰੋਪਰ ਠੀਕ ਕੀਤੀ ਜਾਵੇ ਜਿੱਥੇ ਨਾਲੀਆਂ ਨਹੀਂ ਬਣੀਆਂ ਉਹ ਪ੍ਰੋਪਰ ਬਣਾ ਕੇ ਦਿੱਤੀਆਂ ਜਾਣ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਸਾਡੇ ਤੇ ਨਜਾਇਜ਼ ਐਫ ਆਈ ਆਰ ਨਾ ਕੀਤੀਆਂ ਜਾਣ ਸਾਡੇ ਤਾਜਪੁਰ ਰੋਡ ਡੈਰੀ ਕੰਪਲੈਕਸ ਦੇ ਵਿੱਚ ਬਾਇਓ ਗੈਸ ਪਲਾਂਟ ਨਹੀਂ ਹੈ ਉਹ ਲਾ ਕੇ ਦਿੱਤਾ ਜਾਵੇ ਜਿਹੜਾ ਕੀ 2014 ਤੋਂ ਸਾਨੂੰ ਦੋ ਵਾਰੀ ਉਸ ਉਹਦਾ ਉਦਘਾਟਨ ਹੋ ਚੁੱਕਿਆ ਪਰ ਹਜੇ ਤੱਕ ਬਾਇਓ ਗੈਸ ਪਲਾਂਟ ਨਹੀਂ ਲੱਗਿਆ ਮੇਰਾ ਨਾਮ ਤੇਜਿੰਦਰ ਪਾਲ ਸਿੰਘ ਹੈ ਜੀ ਇਹ ਡੈਰੀ ਕੰਪਲੈਕਸ ਸਰਕਾਰ ਨੇ ਸ਼ਹਿਰ ਵਿੱਚੋਂ ਡੈਰੀਆਂ ਬਾਹਰ ਕੱਢ ਕੇ 1973 ਨੂੰ ਸਹੂਲਤਾਂ ਦੇਣ ਦੇ ਵਾਅਦੇ ਨਾਲ ਇੱਥੇ ਸਾਨੂੰ ਵਸਾਇਆ ਹੈ ਵੀ ਤੁਹਾਨੂੰ ਇਹ ਸਹੂਲਤਾਂ ਦੇਵਾਂਗੇ ਬਕਾਇਦਾ ਐਗਰੀਮੈਂਟ ਸਰਕਾਰ ਨਾਲ ਉਹਦੇ ਦੀ ਐਡਮਿਨਿਸਟ੍ਰੇਟਰ ਨਾਲ ਕਾਰਪੋਰੇਸ਼ਨ ਨਾਲ ਹੋਇਆ ਹੋਇਆ ਹੈ ਜਿਹਦੀ ਕਾਪੀ ਸਾਡੇ ਕੋਲ ਹੈ ਉਹਦੇ ਮੁਤਾਬਕ ਬਾਇਓ ਗੈਸ ਪਲਾਂਟ ਦੇਣਾ ਸੀਗਾ ਸਾਨੂੰ ਗੋਇਆ ਸੁੱਟਣ ਦੀ ਜਗ੍ਹਾ ਦੇਣੀ ਸੀ ਸਾਨੂੰ ਸੀਵਰੇਜ ਨਾਲੀਆਂ ਸਟਰੀਟ ਲਾਈਟਾਂ ਪਾਰਕ ਹੋਰ ਸੁਲਤਾਨ ਬਹੁਤ ਦੇਣੀਆਂ ਸੀ ਤੁਸੀਂ ਸਾਰਾ ਡੈਰੀ ਕੰਪਲੈਕਸ ਘੁੰਮ ਕੇ ਦੇਖ ਲਓ ਵੀ ਸਾਡੇ ਲਈ ਜੋ ਸਾਡਾ ਵਾਅਦੇ ਕੀਤੇ ਗਏ ਸੀ ਉਹਨਾਂ 'ਚ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ ਸਰਕਾਰ ਵੱਲੋਂ ਲੱਗਦਾ ਤੁਹਾਡੇ ਵਾਸਤੇ ਲਾਇਆ ਗਿਆ ਕਿ ਨਹੀਂ ਈਟੀਵੀ ਪਲਾਂਟ ਲਗਾਉਣ ਤੋਂ ਪਹਿਲੇ ਗੋਏ ਦਾ ਸਿਸਟਮ ਕਰਨਾ ਚਾਹੀਦਾ ਜਿਹੜੀ ਸਾਡੀ ਕਾਊ ਡੰਗ ਦੀ ਜਗ੍ਹਾ ਹੈ ਉੱਥੇ ਸਰਕਾਰ ਨੇ ਕਮਿਊਨਿਟੀ ਸੈਂਟਰ ਬਣਾਤਾ ਜੀ ਕਾਰਪੋਰੇਸ਼ਨ ਨੇ ਤੇ ਹੁਣ ਸਰਕਾਰ ਕੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਹਾਂ ਜੀ ਸਾਡੀਆਂ ਜੋ ਡੈਰੀ ਸਬਸਿਆ ਨਾਲ ਡੈਰੀ ਨਾਲ ਰਿਲੇਟਿਡ ਸਾਡੀਆਂ ਸਮੱਸਿਆਵਾਂ 'ਚ ਸਾਡੀਆਂ ਦੂਰ ਕੀਤੀਆਂ ਜਾਣ ਬਾਇਓ ਗੈਸ ਪਲਾਂਟ ਲਗਾਇਆ ਜਾਵੇ ਜੇ ਬਾਇ ਗੋਇਆ ਦੀ ਪਰ ਰੇਂਜਮੈਂਟ ਹੋਏਗਾ ਤਾਂ ਟ੍ਰੀਟਮੈਂਟ ਪਲਾਂਟ ਚੱਲਣਗੇ ਨਾ ਜੀ ਤੁਹਾਡਾ ਤਾਂ ਇਲਜ਼ਾਮ ਲੱਗਦਾ ਕੀ ਕਹਿਣਾ ਚਾਹੀਦਾ ਸਾਡੇ ਤੇ ਨਾਜਾਇਜ਼ ਇਲਜ਼ਾਮ ਨੇ ਜੀ ਸਾਡੀ ਸਾਡੀ ਗੋਇਆ ਛੁੱਟ ਦੀ ਜਗ੍ਹਾ ਇਹਨਾਂ ਨੇ ਝੁਕ ਲਈ ਜੀ ਸਾਨੂੰ ਗੋਇਆ ਛੁੱਟ ਦੀ ਜਗ੍ਹਾ ਨਹੀਂ ਦਿੱਤੀ ਜੀ ਅਸੀਂ ਗੋਇਆ ਕਿਤੇ ਸੜਕਾਂ ਤੇ ਕਿਤੇ ਖਾਲੀ ਪਲਾਟਾਂ 'ਚ ਛੁੱਟਦੇ ਸੀ ਆਪਣੇ ਪੱਧਰ ਤੇ ਝੁਕਦੇ ਆ ਤੇ ਉਹ ਹੁਣ ਇਹਨਾਂ ਨੇ ਟ੍ਰੀਟਮੈਂਟ ਪਲਾਂਟ ਲਗਾ ਦਿੱਤੇ ਟ੍ਰੀਟਮੈਂਟ ਪਲਾਂਟ ਇਹਨਾਂ ਦੇ ਆਪ ਨਹੀਂ ਚੱਲਦੇ ਜੀ ਤੁਸੀਂ ਘੁੰਮ ਕੇ ਦੇਖ ਲਓ ਜੀ ਇੱਕ ਸਾਲ ਹੋ ਗਿਆ ਪਲਾਂਟ ਲੱਗਿਆਂ ਨੂੰ ਅਜੇ ਪ੍ਰੋਪਰ ਕੋਈ ਨਾਲੀਆਂ ਦੀ ਢਾਲ ਨਹੀਂ ਕਈ ਜਗ੍ ਇਹ ਸਾਈਡਾਂ ਤੋਂ ਉੱਤੇ ਗੋਏ ਪਈ ਨਹੀਂ ਜਿੱਥੇ ਇਹਨਾਂ ਨੇ ਬਣਾਣ ਲਈ ਪੱਟੀਆਂ ਨੇ ਸੜਕਾਂ ਉੱਥੇ ਦਾ ਗੋਇਆ ਫਸਿਆ ਹੈ بارشਾਂ ਵਿੱਚ ਪਾਣੀ ਦਾ دریاਚ ਹੀ ਜਾਣਾ ਜੀ ਇਹ ਨਾਲੀ ਦੇ ਘੁੰਮ ਗਏ بارشੀ ਪਾਣੀ ਦਾ ਕੋਈ ਨਿਕਾਸ ਨਹੀਂ ਕੋਈ ਵੀ ਸਹੂਲਤ ਨਹੀਂ ਹੈ ਜੀ ਸਾਨੂੰ ਨਜਾਇਜ਼ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਕਿੰਨੀ ਮੁਸ਼ਕਲ ਆਊਗੀ ਜੇ ਮੀਟਰ ਕੱਟੇਗੇ ਜੀ ਮਾਲਕ ਵੀ ਨਹੀਂ ਜੇ ਮੀਟਰ ਜੇ ਮੀਟਰ ਕੱਟੇਗੇ ਜਾਂ ਬੇਜਬਾਨ ਪਸ਼ੂਰੇ ਜੀ ਉਹਨਾਂ ਨੂੰ ਪਾਣੀ ਚਾਹੀਦਾ ਹੈ ਉਹਨਾਂ ਦੀ ਸੰਭਾਲ ਚਾਹੀਦੀ ਜੀ ਕਿਵੇਂ ਹੋਊਗਾ ਤੁਸੀਂ ਦੱਸੋ ਆਪਾਂ ਘਰ ਦੇ ਵਿੱਚ ਬਿਨਾ ਬਿਜਲੀ ਤੋਂ ਬਿਨਾ ਪਾਣੀ ਤੋਂ ਨਹੀਂ ਰਹਿ ਸਕਦੇ ਰੈਡ ਅੱਪ ਫਿਕਰ ਕਰਮਾਂ ਤੇ ਮਾਨਜੂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ ਜੀ ਗਾਇਬ ਗਏ ਸੀ ਐਮਐਲਏ ਸਾਹਿਬ ਨੂੰ ਮਿਲਦੇ ਰਹਿਣੇ ਆ ਜੀ ਬਾਬਾ ਸੀਚੇਵਾਲਾ ਨਾਲ ਮੀਟਿੰਗਾਂ ਹੁੰਦੀਆਂ ਜੀ ਕਰ ਬਸ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਕਿਸੇ ਤਰੀਕੇ ਦੀ ਉਹ ਸਾਨੂੰ ਭਰੋਸਾ ਹੀ ਦੇ ਦਿੰਦੇ ਨੇ ਕਿ ਕੋਈ ਗੱਲ ਨਹੀਂ ਜੀ ਤੁਹਾਡੇ ਸੁਣਵਾਈ ਕਰਾਂਗੇ ਤੁਹਾਡੇ ਮਸਲੇ ਹੱਲ ਕਰਾਵਾਂਗੇ ਸਾਡੇ ਨੇ ਮੇਅਰ ਵੀ ਤੁਹਾਡਾ ਦਾ ਐਮਐਲਏ ਵੀ ਤੁਹਾਡੇ ਇਲਾਕੇ ਦੇ ਵਿੱਚ ਨਹੀਂ ਸਾਡੇ ਮੇਅਰ ਸਾਡੇ ਦੀ ਪਰ ਸਾਨੂੰ ਲੱਗਦਾ ਜੀ ਅਸੀਂ ਉਹਦੇ ਨਹੀਂ ਹੈਗੇ